ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਾਂ ਕਿਉਂ ਖੜੇ ਹੋ ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ। ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
ਆਹ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ।
ਜੀ।
ਕੁਛ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ, ਇਹੋ ਜਿਹਾ ਕੁਛ ਨਹੀਂ ਹੈ ਸਿੱਖਾਂ ਦਾ।
ਹੂੰ ਹੂੰ ਜੀ। ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ ਐਮਪੀ ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉੱਤੇ ਕਾਰਵਾਈ ਹੋ ਜੂ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ।
ਜੀ। ਤਾਂ ਸਿੱਖ ਨੌਜਵਾਨਾਂ ਦਾ ਯੂਪੀ ਪੁਲਿਸ ਨਾਲ ਵਿਵਾਦ ਭਖਿਆ ਹੈ ਤੇ ਇਹ ਵਿਵਾਦ ਹੁਣ ਪੂਰੀ ਤਰ੍ਹਾਂ ਖਿਲਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ BJP ਆਗੂ ਨੇ ਸਾਡੇ ਨਾਲ ਫੋਨ ਕਾਲ ਤੇ ਹਰਜੀਤ ਗਰੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਇਸ ਮਸਲੇ ਨੂੰ? ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਸਾਰੀ ਪੁਲਿਸ ਤੇ ਤਾਂ ਨਹੀਂ ਦੋਸ਼ ਲਾਉਣੇ ਚਾਹੀਦੇ। ਇੱਕ ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਾਂ ਕਿਉਂ ਖੜੇ ਹੋ ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ ਜਿਹੜੀ ਬੜੀ ਮੰਦਭਾਗੀ ਗੱਲ ਆ।
ਹੂੰ
ਔਰ ਉਹ ਆਫੀਸਰ ਨੂੰ ਆਇਡੈਂਟੀਫਾਈ ਕਰਕੇ ਉਹਦੀ ਜਾਂਚ ਕਰਕੇ ਤੇ ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਗੱਲ ਕਰਨ ਦੀ, ਕਿਉਂਕਿ ਕੁਛ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ, ਇਹੋ ਜਿਹਾ ਕੁਛ ਨਹੀਂ ਹੈ ਸਿੱਖਾਂ ਦਾ।
ਹੂੰ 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 ਜੀ। ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ ਐਮਪੀ ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉੱਤੇ ਕਾਰਵਾਈ ਹੋ ਜੂ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ।
ਜੀ।
ਉਹ ਕਾਰਵਾਈ ਕਰਨਗੇ ਉਹਦੇ ਤੇ, ਅਸੀਂ ਮੰਗ ਕੀਤੀ ਆ, ਕਰੋ, ਕਿਉਂ ਨਹੀਂ ਕਰਨੀ?
ਹੂੰ ਜੀ।
ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
ਆਹ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ, ਦੂਸਰਾ ਕੋਈ ਨਹੀਂ ਹੈ ਇਸ ਦੁਨੀਆ 'ਚ।
ਜੀ। ਜੀ।
ਔਰ ਅਫਗਾਨਿਸਤਾਨ ਬਾਰੇ ਕਦੇ ਕੋਈ ਬੋਲਿਆ?
ਹੂੰ
ਉੱਥੇ 3 ਸਿੱਖ ਰਹਿ ਗਏ ਨੇ ਸਾਰੇ ਹੀ, ਬਾਕੀ ਤਾਂ ਗਏ ਔਰ ਬਹੂ ਬੇਟੀਆਂ ਨੂੰ ਉਹ ਖੋਹ ਲੈਂਦੇ ਸੀ, ਇਸਲਾਮ ਕਬੂਲ ਕਰਾਉਂਦੇ ਸੀ ਔਰ ਨਿਕਾਹ ਕਰ ਲੈਂਦੇ ਸੀ। ਉਸ ਵੇਲੇ ਕਿਸੇ ਨੇ ਨਹੀਂ ਬੋਲਿਆ। ਉਹ ਤਾਂ ਮੋਦੀ ਜੀ ਨੇ ਉਹਨਾਂ ਦੇ ਦਬਾਅ ਦਿੱਤਾ ਕਿ ਸਾਡੇ ਸੁਰੱਖਿਅਤ ਬੰਦੇ ਹੋਣੇ ਚਾਹੀਦੇ, CAA ਦਾ ਕਾਨੂੰਨ ਬਣਾ ਕੇ ਉਹਨਾਂ ਨੂੰ ਨਾਗਰਿਕਤਾ ਦਿੱਤੀ ਹੈ ਦੇਸ਼ ਦੀ, ਹਿੰਦੂਆਂ ਨੂੰ ਵੀ ਦਿੱਤੀ ਹੈ ਉੱਥੋਂ। ਤੇ ਇਹ ਭਾਰਤ ਸਰਕਾਰ ਤਾਂ ਸਿੱਖਾਂ ਤੇ ਹਿੰਦੂਆਂ ਨੂੰ ਪ੍ਰੋਟੈਕਟ ਕਰਦੀ ਹੈ, ਪਰ ਇਹ ਜਿਸ ਤਰ੍ਹਾਂ ਦਾ ਕੰਮ ਵੈਸਟ ਬੰਗਾਲ 'ਚ ਵੀ ਹੋਇਆ ਹੈ, ਉੱਥੇ ਇੱਕ ਸਾਡੇ IPS ਅਫਸਰ ਨੂੰ, ਸਰਦਾਰ ਜੀ ਸੀਗੇ, ਉਹਨਾਂ ਦੇ ਖਿਲਾਫ ਉਹਨਾਂ ਨੂੰ ਵੀ ਐਸੀ ਭਾਸ਼ਾ ਬੋਲੀ ਗਈ ਸੀ ਔਰ ਇਹ ਭਾਸ਼ਾ ਹੁਣ ਯੂਪੀ 'ਚ ਵੀ ਬੋਲੀ ਗਈ ਆ। ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਟੈਂਡੈਂਸੀ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ ਇਹ ਸਖਤ ਕਾਰਵਾਈ ਕਰਕੇ। ਠੀਕ ਹੈ।
ਕਿ ਪੰਜਾਬ BJP ਇਸ ਲਈ ਕੀ ਕਦਮ ਚੁੱਕੇਗੀ ਤੇ ਕਿੰਨੇ ਕੁ ਦਿਨਾਂ ਵਿੱਚ ਕਾਰਵਾਈ ਹੁੰਦੀ ਹੋਈ ਨਜ਼ਰ ਆ ਸਕਦੀ ਹੈ ਜੀ?
ਦਿਨਾਂ 'ਚ ਤਾਂ ਦੇਖੋ ਕਾਰਵਾਈ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ। ਅਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਦੂਸਰੇ ਲੋਕ ਕਹਿ ਰਹੇ ਆ, ਉਦੋਂ ਵੀ ਜ਼ੋਰਦਾਰ ਤਰੀਕੇ ਨਾਲ ਕਹਿ ਰਹੇ ਆ ਔਰ ਲਿਖ ਕੇ ਚਿੱਠੀ ਵੀ ਭੇਜ ਰਹੇ ਆ ਮੁੱਖ ਮੰਤਰੀ ਨੂੰ ਕਿ ਵੀ ਇਹਦੇ ਤੇ ਕਾਰਵਾਈ ਕਰੋ ਔਰ ਸਖਤ ਕਾਰਵਾਈ ਕਰੋ, ਆਇਡੈਂਟੀਫਾਈ ਕਰੋ ਇਹੋ ਜਿਹੇ ਬੰਦਿਆਂ ਨੂੰ ਔਰ ਪੁਲਿਸ ਪ੍ਰਸ਼ਾਸਨ ਤੋਂ ਅਲੱਗ ਥਲੱਗ ਕਰੋ, ਇਹੀ ਕਹਿ ਰਹੇ ਹਾਂ ਅਸੀਂ।
ਜੀ ਜੀ, ਬਹੁਤ ਧੰਨਵਾਦ। ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਹਾਂ ਕਿਉਂ ਖੜੇ ਹੋ, ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ। ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
<laughs> ਆਹ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ।
ਜੀ।
ਕੁਛ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ, ਇਹੋ ਜਿਹਾ ਕੁਛ ਨਹੀਂ ਹੈ ਸਿੱਖਾਂ ਦਾ।
ਜੀ। ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ MP ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉੱਤੇ ਕਾਰਵਾਈ ਹੋ ਜਾਊ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ।
ਜੀ। ਤਾਂ ਸਿੱਖ ਨੌਜਵਾਨਾਂ ਦਾ ਯੂਪੀ ਪੁਲਿਸ ਨਾਲ ਵਿਵਾਦ ਭਖਿਆ ਹੈ ਤੇ ਇਹ ਵਿਵਾਦ ਹੁਣ ਪੂਰੀ ਤਰ੍ਹਾਂ ਖਿਲਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ BJP ਆਗੂ ਨੇ ਸਾਡੇ ਨਾਲ ਫੋਨ ਕਾਲ ਤੇ ਹਰਜੀਤ ਗਰੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਇਸ ਮਸਲੇ ਨੂੰ? ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਸਾਰੀ ਪੁਲਿਸ ਤੇ ਤਾਂ ਨਹੀਂ ਦੋਸ਼ ਲਾਉਣੇ ਚਾਹੀਦੇ। ਇੱਕ ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਹਾਂ ਕਿਉਂ ਖੜੇ ਹੋ, ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ ਜਿਹੜੀ ਬੜੀ ਮੰਦਭਾਗੀ ਗੱਲ ਆ। ਔਰ ਉਹ ਆਫੀਸਰ ਨੂੰ ਆਇਡੈਂਟੀਫਾਈ ਕਰਕੇ ਉਹਦੀ ਜਾਂਚ ਕਰਕੇ ਤੇ ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਗੱਲ ਕਰਨ ਦੀ, ਕਿਉਂਕਿ ਕੁਝ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ।
ਜੀ।
ਇਹੋ ਜਿਹਾ ਕੁਝ ਨਹੀਂ ਹੈ ਸਿੱਖਾਂ ਦਾ।
ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ ਐਮਪੀ ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉੱਤੇ ਕਾਰਵਾਈ ਹੋ ਜੂ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ ਉਹ ਕਾਰਵਾਈ ਕਰਨਗੇ ਉਹਦੇ ਤੇ।
ਜੀ।
ਅਸੀਂ ਮੰਗ ਕੀਤੀ ਆ, ਕਰੋ, ਕਿਉਂ ਨਹੀਂ ਕਰਨੀ?
ਜੀ।
ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
ਆਹ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ, ਦੂਸਰਾ ਕੋਈ ਨਹੀਂ ਹੈ ਇਸ ਦੁਨੀਆ 'ਚ।
ਜੀ। ਜੀ।
ਔਰ ਅਫਗਾਨਿਸਤਾਨ ਬਾਰੇ ਕਦੇ ਕੋਈ ਬੋਲਿਆ? ਉੱਥੇ 3 ਸਿੱਖ ਰਹਿ ਗਏ ਨੇ ਸਾਰੇ ਹੀ, ਬਾਕੀ ਤਾਂ ਗਏ।
ਜੀ।
ਔਰ ਬਹੂ ਬੇਟੀਆਂ ਨੂੰ ਉਹ ਖੋਹ ਲੈਂਦੇ ਸੀ, ਇਸਲਾਮ ਕਬੂਲ ਕਰਾਉਂਦੇ ਸੀ ਔਰ ਨਿਕਾਹ ਕਰ ਲੈਂਦੇ ਸੀ, ਉਸ ਵੇਲੇ ਕਿਸੇ ਨੇ ਨਹੀਂ ਬੋਲਿਆ।
ਜੀ।
ਉਹ ਤਾਂ ਮੋਦੀ ਜੀ ਨੇ ਉਹਨਾਂ ਦੇ ਦਬਾਅ ਦਿੱਤਾ ਕਿ ਸਾਡੇ ਸੁਰੱਖਿਅਤ ਬੰਦੇ ਹੋਣੇ ਚਾਹੀਦੇ, CAA ਦਾ ਕਾਨੂੰਨ ਬਣਾ ਕੇ ਉਹਨਾਂ ਨੂੰ ਨਾਗਰਿਕਤਾ ਦਿੱਤੀ ਹੈ ਦੇਸ਼ ਦੀ, ਹਿੰਦੂਆਂ ਨੂੰ ਵੀ ਦਿੱਤੀ ਹੈ ਉੱਥੋਂ। ਤੇ ਇਹ ਭਾਰਤ ਸਰਕਾਰ ਤਾਂ ਸਿੱਖਾਂ ਤੇ ਹਿੰਦੂਆਂ ਨੂੰ ਪ੍ਰੋਟੈਕਟ ਕਰਦੀ ਹੈ, ਪਰ ਇਹ ਜਿਸ ਤਰ੍ਹਾਂ ਦਾ ਕੰਮ ਵੈਸਟ ਬੰਗਾਲ 'ਚ ਵੀ ਹੋਇਆ ਹੈ, ਉੱਥੇ ਇੱਕ ਸਾਡੇ IPS ਅਫਸਰ ਨੂੰ, ਸਰਦਾਰ ਜੀ ਸੀਗੇ, ਉਹਨਾਂ ਦੇ ਖਿਲਾਫ ਉਹਨਾਂ ਨੂੰ ਵੀ ਐਸੀ ਭਾਸ਼ਾ ਬੋਲੀ ਗਈ ਸੀ ਔਰ ਇਹ ਭਾਸ਼ਾ ਹੁਣ ਯੂਪੀ 'ਚ ਵੀ ਬੋਲੀ ਗਈ ਆ।
ਜੀ। ਜੀ। ਜੀ।
ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹ ਟੈਂਡੈਂਸੀ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ ਇਹ ਸਖਤ ਕਾਰਵਾਈ ਕਰਕੇ। ਠੀਕ ਹੈ।
ਕਿ ਪੰਜਾਬ BJP ਇਸ ਲਈ ਕੀ ਕਦਮ ਚੁੱਕੇਗੀ ਤੇ ਕਿੰਨੇ ਕੁ ਦਿਨਾਂ ਵਿੱਚ ਕਾਰਵਾਈ ਹੁੰਦੀ ਹੋਈ ਨਜ਼ਰ ਆ ਸਕਦੀ ਹੈ ਜੀ?
ਦਿਨਾਂ 'ਚ ਤਾਂ ਦੇਖੋ ਕਾਰਵਾਈ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ। ਅਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਦੂਸਰੇ ਲੋਕ ਕਹਿ ਰਹੇ ਆ, ਉਦੋਂ ਵੀ ਜ਼ੋਰਦਾਰ ਤਰੀਕੇ ਨਾਲ ਕਹਿ ਰਹੇ ਆ ਔਰ ਲਿਖ ਕੇ ਚਿੱਠੀ ਵੀ ਭੇਜ ਰਹੇ ਆ ਮੁੱਖ ਮੰਤਰੀ ਨੂੰ ਕਿ ਵੀ ਇਹਦੇ ਤੇ ਕਾਰਵਾਈ ਕਰੋ ਔਰ ਸਖਤ ਕਾਰਵਾਈ ਕਰੋ, ਆਇਡੈਂਟੀਫਾਈ ਕਰੋ ਇਹੋ ਜਿਹੇ ਬੰਦਿਆਂ ਨੂੰ ਔਰ ਪੁਲਿਸ ਪ੍ਰਸ਼ਾਸਨ ਤੋਂ ਅਲੱਗ ਥਲੱਗ ਕਰੋ, ਇਹੀ ਕਹਿ ਰਹੇ ਹਾਂ ਅਸੀਂ।
ਜੀ। ਜੀ ਜੀ, ਬਹੁਤ ਧੰਨਵਾਦ। ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਾਂ ਕਿਉਂ ਖੜੇ ਹੋ ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ। ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
ਆਹ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ।
ਜੀ।
ਕੁਛ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ।
ਜੀ।
ਇਹੋ ਜਿਹਾ ਕੁਝ ਨਹੀਂ ਹੈ ਸਿੱਖਾਂ ਦਾ।
ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ ਐਮਪੀ ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉੱਤੇ ਕਾਰਵਾਈ ਹੋ ਜੂ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ।
ਜੀ।
ਤਾਂ ਸਿੱਖ ਨੌਜਵਾਨਾਂ ਦਾ ਯੂਪੀ ਪੁਲਿਸ ਨਾਲ ਵਿਵਾਦ ਭਖਿਆ ਹੈ ਤੇ ਇਹ ਵਿਵਾਦ ਹੁਣ ਪੂਰੀ ਤਰ੍ਹਾਂ ਖਿੱਲਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ BJP ਆਗੂ ਨੇ ਸਾਡੇ ਨਾਲ ਫੋਨ ਕਾਲ ਤੇ ਹਰਜੀਤ ਗਰੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਇਸ ਮਸਲੇ ਨੂੰ? ਗਰੇਵਾਲ ਸਾਹਿਬ, ਇੱਕ ਵਾਰ ਫਿਰ ਤੋਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਯੂਪੀ ਪੁਲਿਸ ਤੇ ਸਿੱਧੇ ਦੋਸ਼ ਲੱਗ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਸਾਰੀ ਪੁਲਿਸ ਤੇ ਤਾਂ ਨਹੀਂ ਦੋਸ਼ ਲਾਉਣੇ ਚਾਹੀਦੇ। ਇੱਕ ਆਫੀਸਰ ਜਿਹੜਾ ਹੈਗਾ ਉਹਦੇ ਚੋਂ ਉਹਨੇ ਕਿਹਾ ਹੈਗਾ ਕਿ ਖਾਲਿਸਤਾਨੀ ਜਹਾਂ ਕਿਉਂ ਖੜੇ ਹੋ, ਚਲੋ, ਜਾਂ ਹੋਰ ਇਦਾਂ ਦੀ ਕੋਈ ਭਾਸ਼ਾ ਬੋਲੀ ਹੈ ਜਿਹੜੀ ਬੜੀ ਮੰਦਭਾਗੀ ਗੱਲ ਆ। ਔਰ ਉਹ ਆਫੀਸਰ ਨੂੰ ਆਇਡੈਂਟੀਫਾਈ ਕਰਕੇ ਉਹਦੀ ਜਾਂਚ ਕਰਕੇ ਤੇ ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਗੱਲ ਕਰਨ ਦੀ, ਕਿਉਂਕਿ ਕੁਝ ਜਿਹੜੇ ਐਸੇ ਵੀ ਅਨਸਰ ਨੇ ਸਿੱਖਾਂ 'ਚ ਵੀ ਹੈਗੇ ਆ, ਦੇਸ਼ ਦੇ ਅੰਦਰ ਬਾਕੀ ਜਗ੍ਹਾ ਵੀ ਹੈਗੇ ਆ, ਉਹ ਕਹਿੰਦੇ ਕਿ ਸਾਰੇ ਸਿੱਖਾਂ ਦੇ ਖਿਲਾਫ ਹੋ ਗਈ, ਇਹ ਭਾਰਤ ਸਰਕਾਰ ਹੋ ਗਈ, ਇਹ ਯੂਪੀ ਸਰਕਾਰ ਹੋ ਗਈ।
ਜੀ।
ਇਹੋ ਜਿਹਾ ਕੁਝ ਨਹੀਂ ਹੈ ਸਿੱਖਾਂ ਦਾ।
ਨਹੀਂ, ਗੱਲ ਤਾਂ ਇਹ ਹੈ ਕਿ ਯੂਪੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸ਼ਰੇਆਮ ਬੋਲਿਆ ਗਿਆ, ਪਹਿਲਾਂ BJP ਦੇ ਐਮਪੀ ਵੱਲੋਂ ਵੀ ਬੋਲਿਆ ਗਿਆ ਸੀ।
ਅਰੇ ਉਹ ਤੇ ਕਾਰਵਾਈ ਹੋਈ ਨਾ, ਜੇ ਉਹਦੇ ਤੇ ਕਾਰਵਾਈ ਨਾ ਹੋਵੇ ਫਿਰ ਤਾਂ ਤੁਸੀਂ ਕਹੋ ਉਹ ਕਾਰਵਾਈ ਕਰਨਗੇ ਉਹਦੇ ਤੇ।
ਜੀ।
ਅਸੀਂ ਮੰਗ ਕੀਤੀ ਆ, ਕਰੋ, ਕਿਉਂ ਨਹੀਂ ਕਰਨੀ?
ਜੀ।
ਹੁਣ
ਗਰੇਵਾਲ ਸਾਹਿਬ, ਇੱਕ ਖੁੱਲ ਕੇ ਕਿਉਂ ਨਹੀਂ ਗੱਲ ਕਹੀ ਜਾਂਦੀ ਸਾਰੇ ਪ੍ਰਸ਼ਾਸਨ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਖਾਂ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ?
<laughs> ਆ ਹੁਣ ਜਿਹੜਾ ਅੰਮ੍ਰਿਤਪਾਲ ਕਰਦਾ ਸੀ, ਇਹ ਠੀਕ ਕਰਦਾ ਸੀ? ਤੁਸੀਂ ਤਾਂ ਸਾਰੇ ਉਹਨੂੰ ਵੀ ਠੀਕ ਕਹਿਣ ਲੱਗ ਜਾਂਦੇ ਹੋ।
ਤੇ ਨਹੀਂ ਨਹੀਂ ਸਰ, ਅਸੀਂ ਤਾਂ ਕਿਹਾ ਨਹੀਂ।
ਸਿੱਖਾਂ ਦੇ ਪ੍ਰਤੀ, ਸਿੱਖਾਂ ਲਈ ਸੁਰੱਖਿਅਤ ਮੁਲਕ ਹੈ ਜਾਂ ਉਹਨਾਂ ਦਾ ਆਪਣਾ ਮੁਲਕ ਹੈ ਤਾਂ ਉਹ ਹਿੰਦੁਸਤਾਨ ਹੈ, ਦੂਸਰਾ ਕੋਈ ਨਹੀਂ ਹੈ ਇਸ ਦੁਨੀਆ 'ਚ।
ਜੀ। ਜੀ।
ਔਰ ਅਫਗਾਨਿਸਤਾਨ ਬਾਰੇ ਕਦੇ ਕੋਈ ਬੋਲਿਆ?
ਹੂੰ।
ਉੱਥੇ 3 ਸਿੱਖ ਰਹਿ ਗਏ ਨੇ ਸਾਰੇ ਹੀ, ਬਾਕੀ ਤਾਂ ਗਏ।
ਜੀ।
ਔਰ ਬਹੂ ਬੇਟੀਆਂ ਨੂੰ ਉਹ ਖੋਹ ਲੈਂਦੇ ਸੀ, ਇਸਲਾਮ ਕਬੂਲ ਕਰਾਉਂਦੇ ਸੀ ਔਰ ਨਿਕਾਹ ਕਰ ਲੈਂਦੇ ਸੀ, ਉਸ ਵੇਲੇ ਕਿਸੇ ਨੇ ਨਹੀਂ ਬੋਲਿਆ।
ਜੀ।
ਉਹ ਤਾਂ ਮੋਦੀ ਜੀ ਨੇ ਉਹਨਾਂ ਦੇ ਦਬਾਅ ਦਿੱਤਾ ਕਿ ਸਾਡੇ ਸੁਰੱਖਿਅਤ ਬੰਦੇ ਹੋਣੇ ਚਾਹੀਦੇ, CAA ਦਾ ਕਾਨੂੰਨ ਬਣਾ ਕੇ ਉਹਨਾਂ ਨੂੰ ਨਾਗਰਿਕਤਾ ਦਿੱਤੀ ਹੈ ਦੇਸ਼ ਦੀ, ਹਿੰਦੂਆਂ ਨੂੰ ਵੀ ਦਿੱਤੀ ਹੈ ਉੱਥੋਂ।
ਹੂੰ।
ਤੇ ਇਹ ਭਾਰਤ ਸਰਕਾਰ ਤਾਂ ਸਿੱਖਾਂ ਤੇ ਹਿੰਦੂਆਂ ਨੂੰ ਪ੍ਰੋਟੈਕਟ ਕਰਦੀ ਹੈ, ਪਰ ਇਹ ਜਿਸ ਤਰ੍ਹਾਂ ਦਾ ਕੰਮ ਵੈਸਟ ਬੰਗਾਲ 'ਚ ਵੀ ਹੋਇਆ ਹੈ, ਉੱਥੇ ਇੱਕ ਸਾਡੇ IPS ਅਫਸਰ ਨੂੰ।
ਜੀ। ਜੀ।